ਸਵੇਰ ਦੇ ਵੀਰ ਜੀ ਪਹਿਲਾਂ ਤਾਂ ਕੱਲ ਪਰਸੋਂ ਦੀ ਗੱਲ ਆ ਦੋ ਤਿੰਨ ਦਿਨ ਹੋ ਗਏ ਆ ਵੀ ਉਹ ਗੱਲਬਾਤ ਚੱਲ ਨਹੀਂ ਰਹੀ ਉਹਨਾਂ ਨੇ ਐਵੇਂ ਖਿੱਚ-ਖਿੱਚ ਦੀ ਜੀ ਹੋਣ ਦੀ ਸੀ ਜੀ ਤੇ ਰਾਤੀ 12 ਵਜੇ ਅਮਨबीर ਸਰਪੰਚ ਤੇ ਤੇ ਦੂਜਾ ਕਰਮਜੀਤ ਸਿੰਘ ਨਾਲ ਹੋਰ ਸਾਰੇ ਮੁੰਡੇ ਲੈ ਕੇ ਰਾਤ ਨਰਵੈਲ ਸਰਪੰਚ ਉਹਦਾ ਮੁੰਡਾ ਰਾਤ 12 ਵਜੇ ਹੁੱਲੜਬਾ ਜੀ ਥਿਆਰ, ਕਿਰਪਾਨਾਂ ਤੇ ਲੈ ਕੇ ਗਲੀਆਂ 'ਚ ਫਿਰਦੇ ਰਿਹਾ ਅਹੀਂ ਸਵੇਰੇ ਉਹਨਾਂ ਨੂੰ ਜਿਨ੍ਹਾਂ ਦੇ ਨਾਲ ਥੋੜੀ ਜਿਹੀ ਗੱਲਬਾਤ ਹੀ ਉਹਨਾਂ ਦੇ ਘਰੇ ਪੁੱਛਣ ਗਏ ਆ ਵੀ ਵੀਰ ਸਾਡਾ ਕੀ ਰੋਲ ਆ ਉਹਨਾਂ ਨੂੰ ਮੋਦਬਰ ਬੰਦੇ ਚਲੋ ਸਮਝਾਉਣ ਤੇ ਜਾਂਦੇ ਹੀ ਹੁੰਦੇ ਆ ਹਾਂਜੀ ਤੇ ਅਹੀਂ ਗਏ ਆ ਤੇ ਉਹਨੇ ਚਿਰਚ ਉਹਨਾਂ ਨੇ ਚੁੱਕ ਉਹਨਾਂ ਨੂੰ ਫੋਨ ਕੀਤਾ ਉਹtheta ਹਰਾਂ ਨਾਲ ਲੈਸ ਹੋ ਗਏ ਸਾਰੇ ਹੀ ਤੇ ਆਉਂਦੇ ਆਂ ਨੇ ਵਾ ਗੋੜੀਆਂ ਚਲਾਉਣ ਲੱਪੇ ਆ ਤੇ ਉਹਦੇ ਵਿੱਚ ਇੱਕ ਸਾਡਾ ਵੀਰ ਛੋਟਾ ਜਿਹੜਾ ਕਿ ਸਾਰੀ ਦੁਨੀਆ ਦੇ ਹੱਥ ਜੋੜਦਾ ਵਾ ਸਾਡੇ ਹੀ ਨਹੀਂ ਗੱਲੇ ਹੋਰ ਵੀ ਜਿਹੜਾ ਕੋਈ ਜਾਂਦਾ ਉਹਦੇ ਨਾਲ ਵੀ ਪ੍ਰੇਮ ਨਾਲ ਇੰਨਾ ਪ੍ਰੇਮ ਕਰਦਾ ਜੇ ਕੋਈ ਦੱਸ ਨਹੀਂ ਸਕਦੇ ਸਾਡਾ ਦਿਲ ਰੋਂਡਿਆ ਸਾਡੇ ਕੋਲ ਲਫ਼ਜ਼ ਨਹੀਂ ਕੋਈ ਆ ਗਏ ਹੁਣ ਸਵੇਰ ਦਾ ਘੱਟੋ ਘੱਟੀ ਇੱਥੇ ਸਾਨੂੰ ਆਇਆ ਨੂੰ ਜੀ ਭਾਜੀ 4 ਵਜੇ ਤੋਂ ਪਹਿਲਾਂ ਦੇ ਆਏ ਆਂ ਅਸੀਂ ਪੋਸਟਮੈਨ ਕਰਾਉਣ ਵਾਸਤੇ ਤੇ ਪਹਿਲਾਂ ਸਾਨੂੰ ਡਾਕਟਰ ਸਾਹਿਬ ਉਹਨਾਂ ਨੇ ਪੁੱਛਿਆ ਸਾਨੂੰ ਮਿਲੇ ਆਂਦੇ ਉਹਨਾਂ ਨੇ ਕਹਿੰਦੇ ਵੀ ਗੋਲੀ ਲੱਭ ਨਹੀਂ ਰਹੀ ਅਸੀਂ ਬੇਨਤੀ ਕੀਤੀ ਅਸੀਂ ਡਾਕਟਰ ਸਾਹਿਬ ਜੀ ਅਸੀਂ ਇਹਨਾਂ ਨੂੰ ਉਹਨਾਂ ਨੇ ਸਾਨੂੰ رائے ਦਿੱਤੀ ਆ ਵੀ ਤੁਸੀਂ ਇਹਨਾਂ ਦਾ ਸੰਸਕਾਰ ਕਰਨ ਵੇਲੇ ਤੁਸੀਂ ਉਤੋਂ ਗੋਲੀ ਚੁੱਕ ਲਿਓ ਅਹੀਂ ਫੇਰ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਆ ਵੀ ਇਹ ਤਾਂ ਪੀਰਾਂ ਦੀ ਸੇਵਾ ਕਰਦੇ ਨੇ ਵੀਰ ਮੇਰੇ ਇਹਨਾਂ ਨੂੰ ਅਸੀਂ ਦਫਨਾਉਣਾ ਵਾ ਜੀ ਹਾਂਜੀ ਫੇਰ ਉਹਨਾਂ ਨੇ ਛਾਸ਼ਣ ਦਿੱਤਾ ਹੋਇਆ ਵੀ ਅਸੀਂ ਦੁਬਾਰਾ ਅਕਸਰਾ ਕਰਾ ਕੇ ਲਿਆਏ ਆ ਜੀ ਉਹਨੇ ਤੇ ਹੁਣ ਇਸ ਵੇਲੇ ਕਰਦੇ ਰਿਹਾ ਆ ਤੇ ਤੁਸੀਂ ਮੰਗ ਕੀ ਕਰਦੇ ਪਾ ਜੀ ਅਸੀਂ ਤਾਂ ਮੰਗੇ ਹੋਈ ਕਰਦੇ ਆ ਜੀ ਇਹ ਜਿਹੜੇ ਹੌਲਦਬਾਜ ਨੇ ਤੇ ਜਿਨ੍ਹਾਂ ਨੇ ਇੰਨਾ ਵੱਡਾ ਕਾਂਡ ਕਰਤਾ ਵੀਰ ਜੀ ਕੋਈ ਨਾਂ ਪੈਣ ਵਾਲਾ ਘਟਾ ਇੱਕ ਮੇਰਾ ਵੀਰ ਵੱਡਾ ਜਿਹਦੇ ਨਲਾਂ ਤੇ ਗੋਲੀ ਵੇਜੀ ਆ ਉਹ ਅਮਨਦੀਪ ਉਥੇ ਜਿਹੜੇ ਲਾਜਾ ਹੁਣੇ ਪੂਨ ਆਇਆ ਵੀ ਪਰੇਸ਼ਨ ਹੋ ਗਿਆ ਵਾ ਦਾ ਜੀ ਇਹ ਘਰੇ ਆ ਕੇ ਪਈ ਸੀ ਬੰਦੇ ਇਹ ਵੀ ਜੀ ਘਰੇ ਆ ਕੇ ਪਏ ਨੇ ਵੀਰੋ ਨਾਲ ਅਹੀਂ ਉਥੋਂ ਜੋ ਨਿਕਲੇ ਆਹੀਂ ਇਹਨੂੰ ਵੀਰ ਨੂੰ ਲੈ ਕੇ ਦੂਜੇ ਨੂੰ ਗੋਲੀ ਵੱਜ ਗਈ ਆ ਇਹਦੇ ਮਗਰੋਂ ਜਾ ਕੇ ਇਹਨਾਂ ਨੂੰ ਘਰੇ ਨਾਲ ਗੱਡੀ ਇਹਨਾਂ ਦੀ ਤੋੜੀ ਆ ਤੇ ਨਾਲ ਹੀ ਇਹਨਾਂ ਦੇ ਗੋਲੀਆਂ ਮਾਰਤੀਆਂ ਸਿੱਧੀਆਂ ਬੰਦੇ ਤਾਂ ਕਾਫੀ ਜੀ ਜੀ ਜਿੰਨੂੰ ਚੁਰੇ ਜੇ ਕੋਈ ਅਹੀਂ ਪੁਲਿਸ ਨੂੰ ਦੱਸਤੇ ਜਿੰਨੇ ਸਾਨੂੰ ਯਾਦ ਸੀ ਉਹਨਾਂ ਦੇ ਵੀ ਸੀ ਸੀ ਟੀ ਵੀ ਕੋਈ ਸਾਹਮਣੇ ਆਈ ਕੋਈ ਉਹ ਭਾਜੀ ਕੋਈ ਅਹੀਂ ਤੋਂ ਸਾਨੂੰ ਅਹੀਂ ਦਾ ਸਵੇਰ ਦੇ ਇੱਥੇ ਆਏ ਜੇ ਜਦੋਂ ਦੇ ਉਦੋਂ ਦੇ ਹੀ ਲੈ ਕੇ ਆ ਗਏ ਆ ਵੀਰ ਨੂੰ ਵੱਡੇ ਨੂੰ ਉਹਨੂੰ ਪਹਿਲਾਂ ਅਸੀਂ ਸਵੇਰ ਲੈ ਕੇ ਗਏ ਜੀ ਸਵੇਰੇ ਫਿਰ ਪਤਾ ਨਹੀਂ ਕਿੰਨੇ ਬੰਦੇ ਆ ਗ੍ਰਿਫਤਾਰੀ ਜੀ 3-4 2-3 ਬੰਦੇ ਦੀ ਦੱਸਦੇ ਆ ਜੀ ਹੋਈ ਹਾਂਜੀ ਐਸ ਐਚ ਵਾਪਸ ਆਏ ਤੇ ਉਹਨਾਂ ਦੱਸਿਆ ਵੀ 2-3 ਬੰਦਿਆਂ ਦੀ ਗ੍ਰਿਫਤਾਰੀ ਹੋਈ ਆ ਪਰ ਅਸੀਂ ਮੰਗ ਕਰਦੇ ਆ ਵੀ ਜਿਹੜੇ ਸਾਰੇ ਜਿਹੜੇ ਵੱਡੇ ਤਨਾੜ ਨੇ ਜਿਤਰਾ ਅਮਨਬੀਰ ਸਕੂਲ ਵਾਲਾ ਜਿਹੜਾ ਜਰਾਵਲ ਦੇ ਸਕੂਲ ਦਾ ਮਾਲਕ ਹੈ ਜਿਹੜਾ ਅਮਨਬੀਰ ਤੇ ਨਰਵੈਲ ਸਰਪੰਚ ਜਿਹੜਾ ਸਿੱਧਾ ਹੀ ਸ਼ਰਿਆਮ ਹੀ ਲੋਕਾਂ ਨੂੰ ਗੋਲੀਆਂ ਚਲਾਉਂਦੇ ਪਏ ਆ। ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਵਗੈਰਾ ਤੇ ਨਹੀਂ ਕੋਈ। ਪ੍ਰੰਜਿਸ਼ ਵੀਰ ਜੀ ਕੋਈ ਵੀ ਨਹੀਂ ਇਹਨਾਂ ਨਾਲ ਰੰਜਿਸ਼ ਕੀ ਹੋਣੀ ਸਾਡੀ ਇਹਨਾਂ ਨਾਲ। ਸਾਡੀ ਇਹਨਾਂ ਨਾਲ ਕੋਈ ਰੰਜਿਸ਼ ਨਹੀਂ ਕੋਈ ਲੈਣ ਨਹੀਂ ਕੋਈ ਦੇਣ ਨਹੀਂ। ਸਿਰਫ ਇਹ ਵੀਰ ਮੇਰਾ ਜਿਹੜਾ ਵੱਡਾ ਬਿਕਰਮਜੀਤ ਸਿੰਘ ਆ। ਇਹਨੂੰ ਅਸੀਂ ਆਰਤੀ ਚੋਣਾ ਵਿੱਚ ਆਮ ਪਾਰਟੀ ਵੱਲੋਂ ਸਰਪੰਚ ਖਿਲਾ ਰਿਆ ਵਾ। ਹਾਂਜੀ ਉਹਦੇ ਮਸਲੇ ਜੀ ਉਹ ਵੀਰੇ ਇਹਦੇ ਹਲਾਉਂਦੇ ਜਾਂਦੇ ਲੋਕ ਕੰਮਾਂ ਨੂੰ ਉਹਦੇ ਤੋਂ ਹੀ ਉਹ ਜੈਲਸ ਨੇ ਜੀ ਉਹ ਕਿਹੜੀ ਦੂਸਰੀ ਸਰਮ ਵਿੱਚ ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ ਉਹ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦਾ ਵੀਰ ਜੀ ਇਹ ਵੀਰ ਸਾਡਾ ਜਿਹੜਾ ਇਹ ਆਮ ਪਾਰਟੀ ਨਾਲ ਸੰਬੰਧਿਤ ਰੱਖਦਾ ਜੀ ਤੇ ਸਰ ਗੋਲੀਆਂ ਮਾਰੀਆਂ ਉਹਨਾਂ ਜੀ ਕੋਈ ਅੰਤ ਨਹੀਂ ਜੇ ਛੱਡਿਆ ਕੋਈ ਧੱਕਾ ਕਰਨ ਵਾਲਾ ਤੇ ਰਾਤ ਇਹ ਨਹੀਂ ਦੱਸ ਨਹੀਂ ਸਕਦੇ 12 ਵਜੇ ਕੇ ਕੋਈ ਇੱਕ ਦੋ ਮਿੰਟ ਦਾ ਟਾਈਮ ਹੋਣਾ ਜਦੋਂ ਇਹ ਗਲੀਆਂ 'ਚ ਫਿਰਦੇ ਆ ਤਿਆਰ ਲੈ ਕੇ ਨੰਗੇ ਤਲਵਾਰਾਂ ਤਿਆਰ ਕਿਰਪਾਨਾਂ ਜੋ ਵੀ ਇਹਨਾਂ ਦੇ ਕੋਲ ਹੈਗਾ ਜੀ ਸਾਰਾ ਕੁਝ ਲੈ ਕੇ ਫਿਰਦੇ ਆ ਤੇ ਸਰ ਜੀ ਬ੍ਰਾਹਮ ਦੀ ਅੱਛਾ ਦੱਸਿਆ ਸੱਚ ਉਹ ਸਭ ਨੇ ਦੱਸਿਆ ਹੀ ਖੋਲ ਵੀ ਦਿੱਤੇ ਉਹਨਾਂ ਨੂੰ ਸਰ ਜਿਹੜੇ ਪੰਜ ਤੋਂ 6 ਲਾਇਸੈਂਸ ਹੈ ਕਿ ਨਹੀਂ ਜੀ ਨਜਾਇਜ਼ اسلحਾ ਇਹ ਸਾਨੂੰ ਐਸਐਸਪੀ ਸਾਹਿਬ ਵੀ ਆਏ ਸੀ ਉਹ ਦੱਸ ਕੇ ਗਏ ਨੇ ਵੀ ਨਜਾਇਜ਼ اسلحਾ ਉਹਨਾਂ ਕੋ ਜੀ ਬ੍ਰਾਹਮਤ ਕਰ ਲਿਆ ਹਾਂ ਜੀ ਹੁਣ ਅਸੀਂ ਇਹ ਮੰਗ ਕਰਦੇ ਆਂ মিডিਆ ਥਰੂ ਸਾਰੇ ਹੀ ਮੇਰੇ ਵੀਰ ਜਿੰਨੇ ਵੀ ਹੈਗੇ ਨੇ ਵੇਖੋ ਇਹ ਸਾਡਾ ਕੱਲਿਆ ਨਾ ਨਹੀਂ ਆ ਜੋ ਹਾਲ ਉਹ ਕਰਨਦੇ ਨੇ ਨਾ ਪਿੰਡ ਚ ਕੱਲ ਨੂੰ ਧੀਆ ਪਣਾ ਬਚਾਉਣੀ ਆ ਔਖੀ ਜੀ ਇਹਨਾਂ ਨੂੰ ਵਸ ਵਸ ਸਜ਼ਾ ਦਿੱਤੀ ਜਾਵੇ ਤੇ ਇਹਨਾਂ ਨੂੰ ਬਾਬਾ ਜੀ ਇਹਦੇ ਰਾਬਰ ਕੇ ਬੰਦੇ ਨੇ ਇਹਦੇ ਤੁਸੀਂ ਯਕੀਨ ਕਰਕੇ ਜਾਣੋ 20 ਵਾਰੀ ਸਾਨੂੰ ਮਿਲਣਗੇ ਤੇ 20 ਵਾਰੀ ਇਹਨਾਂ ਕਹਿਣਾ ਵੀ ਵੀਰ ਜੀ ਲੜਿਆ ਨਾ ਲੜਿਓ ਨਾ ਕਹੇ ਨਾ ਹੱਥ ਜੋੜ ਕੇ ਬਾਜੂ ਇਹਨਾਂ ਨੂੰ ਇਹੋ ਜਿਹੇ ਇਨਸਾਨ ਨੇ ਤੇ ਜੇ ਇਹੋ ਜਿਹੇ ਇਨਸਾਨ ਨੂੰ ਆਪਾਂ ਸਿੱਧੀਆਂ ਗੋਲੀਆਂ ਮਾਰ ਕੇ ਮਾਰ ਦੇਵਾਂਗੇ ਤੇ ਫਿਰ ਦੱਸੋ ਕੀ ਕਰਾਂ ਜਿੰਨਾਂ ਲੋਕਾਂ ਨੂੰ ਸੇਧ ਦੇਣੀ ਆ ਜਿਨ੍ਹਾਂ ਨੇ ਲੋਕਾਂ ਦਾ ਭਲਾ ਕਰਨਾ ਵਾ ਫਿਰ ਉੱਥੇ ਸੰਗਤ ਆਉਂਦੀ ਆ ਤੁਸੀਂ ਕਦੇ ਹੁਣ ਜਦਨ ਆਊਗਾ ਜਦਨ ਅਸੀਂ ਕਰਾਂਗੇ ਜਿਹਨਾਂ ਦਾ ਚਾਲੀਆ ਕਰਾਂਗੇ ਤੁਸੀਂ ਉਸ ਦਿਨ ਆਓਗੇ ਤੇ ਵੇਖੋਗੇ ਵੀ ਕਿਹੜੇ ਕਿਹੜੇ ਲੋਕ ਇਹਨਾਂ ਨੇ ਮਤਲਬ ਕਿ ਇਹਨਾਂ ਨੂੰ ਕਿ ਤਾ ਵਾ ਸਾਨੂੰ ਆਪ ਸੇਧ ਬਣ ਦੇਣ ਵਾਲੇ ਇਨਸਾਨ ਦੇ ਵਿੱਚ ਹੀ ਇੰਜਨੀ ਵੀਰ ਜੀ ਇੰਜ ਕਰਿਓ ਇੰਜ ਨਹੀਂ ਇੰਜ ਕਰਿਓ ਇਹਨਾਂ ਦਾ ਤਾਂ ਕੋਈ ਰੋਲ ਵੀ ਕੋਈ ਨਹੀਂ ਇਹਨਾਂ ਤੇ ਕੁਝ ਗੱਲ ਨਹੀਂ ਕਿਸੇ ਨੂੰ ਕਿਸੇ ਨਾਲ ਕੋਈ ਮਸਲਾ ਨਹੀਂ ਕੋਈ ਵੰਡ ਨਹੀਂ ਕੋਈ ਵਿਹਾਰ ਨਹੀਂ ਕੋਈ ਕੋਈ ਲੈਣ ਨਹੀਂ ਕੋਈ ਦੇਣ ਨਹੀਂ ਕੋਈ ਤੇ ਬਸ ਕਿੰਨੀ ਕੁ ਉਮਰ ਹੈਗੀ ਸੀ ਇਹਨਾਂ ਦੀ ਇਹਨਾਂ ਦੀ 45 ਸਾਲ ਉਮਰਿਆ ਵੀਰ ਜੀ ਅਸਲੇ ਉਮਰ ਤੋਂ ਤੇ ਤੁਹਾਨੂੰ ਤੁਸੀਂ ਵੇਖੋਗੇ ਤੇ ਉਮਰ ਤੇ ਇਹਨਾਂ ਦੀ ਹੁਣ ਤੁਸੀਂ ਤੁਹਾਨੂੰ ਫੋਟੋ ਵਿਖਾਈਓ ਉਮਰ ਕੀ ਇਹਨਾਂ ਦੀ ਉਮਰ ਦੇ ਸਾਡੇ ਨਾਲੋਂ ਵੱਲੀ ਅਹੀਂ ਇਹਨਾਂ ਨੂੰ ਮਤਲਬ ਵੱਡੇ ਆ ਤੇ ਸਾਡੇ ਨਾਲੋਂ ਕਿਤੇ ਸਹੀ ਨੇ ਦੀ ਆਮ ਜੰਗ ਮੁੰਡਿਆਂ ਨਾਲੋਂ ਉਹਨਾਂ ਦੇ ਬੇਟੇ ਆ ਉਹਨਾਂ ਨਾਲੋਂ ਵੱਧ ਕੰਮ ਕਰਦੇ ਨੇ ਸਾਰਾ ਸਾਰਾ ਦਿਨ ਕੋਈ ਥੱਕਣਾ ਨਹੀਂ ਫਿਰ ਤੁਸੀਂ ਸਵੇਰੇ ਟਾਈਮ ਨਾਲ ਉੱਠ ਕੇ ਜਾਣਾ ਜੀ ਡੰਗਰ ਰੱਖਿਆ ਵਾ ਇਹ ਤਾਂ ਵੀਰ ਜਿੰਨੀ ਅਸੀਂ ਸਿਫਤ ਕਰ ਲਈ ਓਨੀ ਥੋੜੀ ਹੈ ਪਰ ਉਹਨਾਂ ਨੇ ਬਹੁਤ ਨਿੰਦਰ ਜੋ ਕੰਮ ਕੀਤਾ ਜੀ ਜੇ ਤੁਹਾਨੂੰ ਕੋ ਰਾਂਝੇ ਸਹੀ ਜਦੋਂ ਪਹਿਲਾਂ ਵੀਰ ਨੂੰ ਗੋਲੀ ਵੱਜ ਗਈ ਆ ਅਸੀਂ ਉਦੋਂ ਲੈ ਕੇ ਸ਼ਹਿਰ ਭੱਜ ਆਏ ਆ ਜੀ ਉਹਨਾਂ ਨੂੰ ਤੇ ਉਹਨਾਂ ਨੇ ਮਤਲਬ ਕਿ ਮਗਰੋਂ ਅਸੀਂ ਅਹੀਂ ਵੀ ਸੋਚਦੇ ਹਾਂ ਵੀ ਜਦੋਂ ਇੱਕ ਬੰਦੇ ਨੂੰ ਛੱਟ ਲੱਗ ਜਾਂਦੀ ਲੜਾਈਆਂ ਜੇ ਛੱਟ ਵੱਜ ਗਈ ਛੱਟ ਵੱਜ ਗਈ ਚਾਹ ਗੋਲੀ ਲੱਗ ਗਈ ਗੋਲੀ ਦਾ ਤੇ ਨਾ ਹੀ ਬੜਾ ਡਾਡਾ ਆਇਆ ਜੀ ਕੋਈ ਵੀ ਜਦੋਂ ਗੋਲੀ ਤੁਸੀਂ ਕਹਤੀ ਨਾ ਗੋਲੀ ਲੱਗ ਗਈ ਸਮਝੋ ਬੰਦਾ ਅਗਲੇ ਬੰਦੇ ਤੋਂ ਉੰਜ ਹੀ ਡੈੱਡ ਹੋ ਜਾਂਦੇ ਨੇ ਜਿਹੜੇ ਸਾਡੇ ਨਾਲ ਗਏ ਹੁੰਦੇ ਉਹ ਵੀ ਡੈੱਡ ਹੋ ਜਾਂਦੇ ਵੀ ਹੋ ਗੋਲੀ ਵੱਜ ਗਈ ਅਸੀਂ ਦਵਾ-ਦਵ ਲੈ ਕੇ ਕੋਈ ਕੁਝ ਲੈ ਕੇ ਆ ਗਏ ਆ ਤੇ ਇੱਥੇ ਸਿਵਲ ਹਸਪਤਾਲ ਲੱਕੇ ਆਏ ਆ ਜੀ ਤੇ ਉਤੋਂ ਬਾਅਦ ਮੁੜ ਕੇ ਫਿਰ ਅਸੀਂ ਉਹਨਾਂ ਨੂੰ ਵੀਰ ਉਹਨਾਂ ਨੇ ਉਹਨਾਂ ਜਿਹੜਾ ਹਸਪਤਲ ਖੜਿਆ ਸੀ ਉੱਥੋਂ ਉਹਨਾਂ ਨੇ ਅਮਨਦੀਪ ਰੈਫਰ ਕਰਦਾ ਅਮਨਜੀਤ ਜਾ ਕੇ ਉਹਨਾਂ ਦੇ ਦੱਤ ਸਵੇਰੇ ਤੋਂ ਹੁਣ ਅਹੀਂ ਘੱਟੋ ਘੱਟੀ ਇੱਥੇ ਜੀ 4 ਤੋਂ 5 ਤੋਂ 6 ਘੰਟੇ ਹੋ ਗਏ ਆ ਹੁਣ ਵੀ ਡਾਕਟਰਾਂ ਨੇ ਸਾਨੂੰ ਦੱਸਿਆ ਸੀ ਵੀ ਅਸੀਂ ਪਹਿਲਾਂ ਪੁੱਛਿਆ ਉਹਨਾਂ ਨੂੰ ਕਿਵੇਂ ਆਉਂਦੇ ਉਹਨਾਂ ਨੇ ਇਹੋ ਗੱਲ ਦੱਸੀ ਆ ਵੀ ਕੋਈ ਗੱਲ ਨਹੀਂ ਤੁਹਾਡੇ ਲੱਭ ਕੇ ਦੇਵਾਂਗੇ ਗੋਲੀ ਤੁਹਾਡੇ ਕੇ ਦੇਵਾਂਗੇ ਤੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਵੀਰ ਜੀ ਤੁਸੀਂ ਆਏ ਸਵੇਰ ਦੇ ਸਾਡੇ ਨਾਲ ਸਾਥ ਦੇਂਦਾ ਜੇ ਤੁਹਾਡਾ ਧੰਨਵਾਦ ਆ ਤੇ ਸਾਡੇ ਗਾਂ ਵੀ ਸੁਣਿਓ ਅਰ ਜੇ ਅਹੀਂ ਜੇ ਸਾਡੇ ਬੰਦੇ ਦੇ ਨਾਮ ਉਹਨਾਂ ਨੇ ਕੱਲ ਉਹਨਾਂ ਦੀ ਰੈਸਟ ਪਾਉਂਦੇ ਆ ਤੇ ਅਹੀਂ ਹੋ ਸਕਦਾ ਵੀ ਇਹਨਾਂ ਨੂੰ ਅਹੀਂ ਰੋਡ ਤੇ ਲੈ ਕੇ ਬਈਏ ਕਹਿੰਗਾ ਇਨਸਾਫ ਚਾਹੁੰਦੇ ਆ ਅਹੀਂ ਇਹ ਨਹੀਂ ਚਾਹੁੰਦੇ ਵੀ ਸਾਨੂੰ ਅਹੀਂ ਕਹੇ ਨਾ ਕਰੀਏ ਨਾ ਹੀ ਇਹਨਾਂ ਕੇ ਨਾ ਧੱਕਾ ਕੀਤਾ ਤੇ ਨਾ ਹੀ ਕੋਈ ਹੋਇਆ ਵਾ ਪਰ ਇਹਨਾਂ ਨੂੰ ਹੁਣ ਇਨਸਾਫ ਤੇ ਮਿਲਣਾ ਚਾਹੀਦਾ ਨਾ ਜਿਹੜਾ ਇਹੋ ਜੇ ਬੰਦਾ ਚੱਲ ਜਾਂਦਾ ਹੁਣ ਉਹ ਦੂਜਾ ਵੀਰ ਉਹਦਾ ਹੁਣ ਆਪਰੇਸ਼ਨ ਹੋਇਆ ਫੋਨ ਆਇਆ ਜੀ ਚਲੋ ਮਾਰਾਇ ਨੇ ਬਚਾ ਕਰਤਾ ਉਹਨਾਂ ਦਾ ਹੁਣ ਇਹ ਵਾਲੀ ਫੋਨ ਆਇਆ ਵੀਰ ਦਾ ਦੋ ਕਿ ਮਿੰਟ ਹੀ ਹੋਇਆ ਵੀ ਉਹਨਾਂ ਦਾ ਠੀਕ ਠਾਕ ਨੇ ਪਹੀ ਮੈਦੇ ਜਾਂਦੇ ਉਹਨਾਂ ਦਾ ਵੀ ਨੇ ਲਿਓ ਚਲੋ ਪਰ ਉਹਨਾਂ ਦਾ ਵੀ ਵੀਰ ਜੀ ਦਿਲ ਰੋਂਡਿਆ ਜਿਨ੍ਹਾਂ ਦਾ ਭਰਾ ਛੋਟਾ ਚਲ ਜੇ ਕੀ ਕਰ ਸਕਦੇ ਨੇ ਉਹ ਕੀ ਬੋਲਣਗੇ ਤੇ ਕੀ ਤੁਹਾਨੂੰ ਦੱਸਾਂਗੇ ਬੋਲਿਆ ਜਾਂਦਾ ਹੈ ਕਿ ਤੁਹਾਨੂੰ ਦੱਸੀਏ ਇਹ ਨਾ ਕੋਈ ਜਗ੍ਹਾ ਦਾ ਝਗੜਾ ਸੀ ਇਹਨਾਂ ਦਾ ਅੱਛਾ ਜੀ ਦੋਨੋਂ ਪਾਰਟੀਆਂ ਦਾ ਅੱਛਾ ਜੀ ਪੰਚਾਇਤੀ ਜਗ੍ਹਾ ਸੋ ਦਾ ਝਗੜਾ ਸੀ ਕੋਈ ਤੇ ਉਹਨਾਂ ਨੂੰ ਟਾਈਮ ਦਿੱਤਾ ਸੀ ਅੱਜ ਖਾਣੇ ਦਾ ਅੱਛਾ ਜੀ ਸਿਹਰੇ ਜਿਹੜੇ ਉਹ ਜਿਹੜੇ ਸਰਪੰਚਾਂ ਨਾਲ ਵਾਰਸ ਸਿੰਘ ਕੋਲੋਂ ਤੇ ਨਾਲ ਆਇਆ ਕਿ ਉਹਨਾਂ ਨੇ ਪਿੰਲ ਚ ਸੀ ਸਿਰ ਇਹ ਦੂਸਰੇ ਪੰਚੇ ਦਾ ਨਾਮ ਲੈ ਰਹੇ ਆ ਕਹਿੰਦੇ ਕੋਈ ਨਸ਼ੇ ਵਿੱਚ ਹੈ ਕਰਦਾ ਨਹੀਂ ਇਹਦੇ ਪਰ ਇਹਨੂੰ ਸਾਈਨ ਕਰੀ ਨਹੀਂ ਕਰ ਸਕਦੇ ਇਹ ਇੱਕ ਵਾਰ ਪੋਸਟਮਾਰਟਮ ਕਰਵਾ ਰਹੇ ਆ ਅੱਛਾ ਜੀ ਇਹ ਉਹ ਜਿਹੜਾ ਬੁਲਟ ਉਹਦੇ ਹੱਡੀ ਵਿੱਚ ਫਸਾ ਹੋਇਆ ਉਹਦਾ ਐਕਸ-ਰੇ ਕਰਾਇਆ ਸੀ ਤੇ ਉਹਦਾ ਥੋੜਾ ਜਿਹਾ ਡਾਕਟਰ ਸਾਹਿਬ ਨੇ ਕਲੀਅਰ ਨਹੀਂ ਹੋਇਆ ਦੁਬਾਰਾ ਫਿਰ ਐਕਸ-ਰੇ ਕਰਾ ਕੇ ਤੇ ਡਾਕਟਰ ਸਾਹਿਬ ਪੋਸਟਮਾਰਟਮ ਕਰ ਰਹੇ ਨੇ ਸਰ ਜੀ ਕੋਈ ਜਗ੍ਹਾ ਤੇ ਝਗੜਾ ਸੀ